ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਆਸ ਕਰਦਾ ਸਾਰੇ ਵਧੀਆ ਹੋਣਗੇ। ਸੋ ਅੱਜ ਦਾ ਟੌਪਿਕ ਰਹਿਣ ਵਾਲਾ ਹੈ ਆਪਣਾ, ਗੱਡੀ ਸਟਾਰਟ ਕਰਨ ਤੋਂ ਪਹਿਲਾਂ ਆਹ ਚੀਜ਼ਾਂ ਚੈੱਕ ਕਰ ਲਈਏ ਤਾਂ ਸਾਡੀ ਗੱਡੀ ਦਾ ਇੰਜਣ ਰਹੇਗਾ ਬਿਲਕੁਲ ਨਵੀਂ ਦੀ ਤਰ੍ਹਾਂ। ਸੋ ਵੀਡੀਓ ਸਟਾਰਟ ਕਰਦੇ ਹਾਂ। ਗੱਡੀ ਸਟਾਰਟ ਕਰਨ ਤੋਂ ਪਹਿਲਾਂ ਹਮੇਸ਼ਾ ਤਿੰਨ ਚੀਜ਼ਾਂ ਜ਼ਰੂਰ ਚੈੱਕ ਕਰਨੀਆਂ ਆ। ਪਹਿਲਾਂ ਗੇਜ ਨਾਲ ਗੇਜ ਨਾਲ ਇੰਜਣ ਆਇਲ ਜ਼ਰੂਰ ਚੈੱਕ ਕਰਨਾ। ਆ ਦੋ ਨਿਸ਼ਾਨ ਤੱਕ ਇੰਜਣ ਆਇਲ ਹੋਣਾ ਚਾਹੀਦਾ। ਆ ਦੋ ਨਿਸ਼ਾਨ ਤੱਕ ਇਹ ਘੱਟ ਤਾਂ ਪਾ ਲੈਣਾ ਚਾਹੀਦਾ। ਉਹਦੇ ਬਾਅਦ ਚ ਕੂਲੈਂਟ, ਆਹ ਬੋਤਲ ਵਿੱਚ ਕੂਲੈਂਟ ਹੈ। ਸੋ ਕੂਲੈਂਟ ਜਿੱਥੇ ਫੁੱਲ ਦਾ ਨਿਸ਼ਾਨ ਹੈ ਉੱਥੇ ਤੱਕ ਹੋਣਾ ਬਹੁਤ ਜ਼ਰੂਰੀ ਹੈ। ਜਿੱਥੇ ਫੁੱਲ ਦਾ ਨਿਸ਼ਾਨ ਇੱਥੇ ਤੱਕ ਬਹੁਤ ਹੋਣਾ ਜ਼ਰੂਰੀ ਹੈ। ਤੇ ਬ੍ਰੇਕ ਆਇਲ, ਬ੍ਰੇਕ ਆਇਲ 'ਚ ਪੈਂਦਾ। ਸੋ ਇਹ ਦੇਖੋ ਪੂਰਾ ਹੀ ਹੈ। ਸੋ ਬ੍ਰੇਕ ਆਇਲ ਵੀ ਹਮੇਸ਼ਾ ਚੈੱਕ ਕਰਨਾ। ਸੋ ਕਿਤੇ ਵੀ ਲੰਬੇ ਰੂਟ ਤੇ ਜਾਣਾ ਜਾਂ ਗੱਡੀ ਸਟਾਰਟ ਕਰਨੀ, ਹਮੇਸ਼ਾ ਦੋ ਚਾਰ ਦਿਨ ਵਿੱਚ ਆਪਣੀਆਂ ਤਿੰਨ ਚੀਜ਼ਾਂ ਜ਼ਰੂਰ ਚੈੱਕ ਕਰੋ। ਇਹ ਗੇਜ ਨਾਲ ਇੰਜਨ ਆਇਲ ਚੈੱਕ ਕਰੋ ਆਪਣੀ ਗੱਡੀ 'ਚ ਕਿੰਨਾ ਇੰਜਨ ਆਇਲ ਹੈ, ਬ੍ਰੇਕ ਆਇਲ ਤੇ ਕੂਲੈਂਟ। ਗਰਮੀ ਦਾ ਸਮਾਂ ਹੈ, ਟੈਂਪਰੇਚਰ ਚਾਲੀ ਪੰਤਾਲੀ ਡਿਗਰੀ ਹੋ ਰਿਹਾ ਹੈ। ਸੋ ਆਪਣੀ ਗੱਡੀ ਦਾ ਜਿੰਨਾ ਧਿਆਨ ਰੱਖੂਗੇ ਉਨਾ ਵਧੀਆ ਚੱਲੂਗੀ। ਸੋ ਗਰਮ ਨਹੀਂ ਹੋਊਗੀ। ਸੋ ਤੁਹਾਡਾ ਇੰਜਣ ਲੰਬੇ ਸਮੇਂ ਤੱਕ ਚੱਲੂਗਾ। ਸੋ ਜਦ ਵੀ ਕਿਤੇ ਲੰਬੇ ਰੂਟ ਤੇ ਜਾਣਾ ਜਾਂ ਕਿਤੇ ਬਾਹਰ ਜਾਣਾ, ਤਿੰਨ ਚਾਰ ਦਿਨ ਬਾਅਦ ਆਪਣਾ ਜ਼ਰੂਰ ਚੈੱਕ ਕਰੋ। ਸੋ ਗੱਡੀ ਸਟਾਰਟ ਕਰਨ ਤੋਂ ਪਹਿਲਾਂ ਇੱਕ ਦੋ ਵਾਰ ਚਾਬੀ ਨੂੰ ਔਨ ਕਰੋ। ਚਾਬੀ ਲਗਾ ਕੇ ਫਿਰ ਗੱਡੀ ਸਟਾਰਟ ਕਰ ਦਿਓ। ਗੱਡੀ ਸਟਾਰਟ ਕਰ ਦਿਓ। ਫਿਰ ਗੱਡੀ ਨੂੰ ਜਦ ਤੱਕ ਕਿਤੇ ਨਾ ਲੈ ਕੇ ਜਾਓ ਜਦ ਤੱਕ ਗੱਡੀ ਓਵਰ ਰੇਸ ਰਹਿੰਦੀ ਹੈ। ਗੱਡੀ ਓਵਰ ਰੇਸ ਰਹਿੰਦੀ ਹੈ, ਸਾਇਲੈਂਟ ਨਹੀਂ ਹੋ ਜਾਂਦੀ ਜਦ ਤੱਕ ਨਹੀਂ ਲੈ ਕੇ ਜਾਓ, ਕਿਉਂਕਿ ਹਰ ਮਸ਼ੀਨਰੀ ਗਰਮ ਹੋਣ ਵਿੱਚ ਸਮਾਂ ਲੈਂਦੀ ਹੈ। ਸੋ ਕਿਤੇ ਲੈ ਕੇ ਨਾ ਜਾਓ, ਦੋ ਚਾਰ ਮਿੰਟ ਨੂੰ ਆਈਡਲ ਤੇ ਰੱਖੋ ਜਦ ਤੱਕ ਗੱਡੀ ਸਾਇਲੈਂਟ ਨਹੀਂ ਹੋ ਜਾਂਦੀ ਆਪਣੇ ਆਪ। ਜਦ ਤੱਕ ਸਾਇਲੈਂਟ ਨਹੀਂ ਹੋ ਜਾਂਦੀ ਜਦ ਤੱਕ ਲੈ ਕੇ ਨਾ ਜਾਓ। ਦੋ ਚਾਰ ਮਿੰਟ ਆਈਡਲ ਤੇ ਰੱਖੋ, ਉਸ ਤੋਂ ਬਾਅਦ ਤੁਸੀਂ ਲੈ ਕੇ ਜਾ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਗੱਡੀ ਦਾ ਇੰਜਣ ਲੰਬਾ ਸਮਾਂ ਚੱਲੇਗਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਰੋਜ਼ ਸਵੇਰੇ ਉੱਠ ਕੇ, ਮੈਂ ਨਹੀਂ ਕਹਿੰਦਾ ਰੋਜ਼ ਹੀ, ਚਲੋ ਹਫ਼ਤੇ 'ਚ ਦੋ ਤਿੰਨ ਵਾਰ ਤਾਂ ਜ਼ਰੂਰ ਆਪਣਾ ਇੰਜਣ ਆਇਲ, ਬ੍ਰੇਕ ਆਇਲ ਤੇ ਕੂਲੈਂਟ ਜ਼ਰੂਰ ਚੈੱਕ ਕਰੋ। ਜੇ ਕਿਤੇ ਲੰਬੇ ਸਫ਼ਰ ਤੇ ਜਾਣਾ ਤਾਂ ਸਰਵਿਸ ਆਪਣੀ ਗੱਡੀ ਦੀ ਕਰਾ ਕੇ ਜਾਓ। ਟੈਂਪਰੇਚਰ ਚਾਲੀ ਪੰਤਾਲੀ ਡਿਗਰੀ ਹੋ ਰਿਹਾ ਹੈ। ਸੋ ਗੱਡੀਆਂ ਇੰਨੀਆਂ ਜ਼ਿਆਦਾ ਗਰਮ ਹੋ ਰਹੀਆਂ ਹੈ। ਸੋ ਆਪਣਾ ਸਰਵਿਸ ਕਰਵਾ ਕੇ engine oil, brake oil, coolant ਸਾਰਾ ਕੁਝ ਚੈੱਕ ਕਰਵਾ ਕੇ, ਅਗਰ ਤੁਸੀਂ ਪਹਾੜਾਂ ਵੱਲ ਕਿਤੇ ਵੀ ਜਾਣਾ ਹੈ ਤਾਂ ਇਹ ਸਭ ਕਰਵਾ ਕੇ ਹੀ ਜਾਓ, ਕਿਉਂਕਿ ਉੱਧਰ ਜਾ ਕੇ ਗੱਡੀਆਂ ਗਰਮ ਹੋ ਰਹੀਆਂ, ਟੈਂਪਰੇਚਰ ਜ਼ਿਆਦਾ ਹੋਣ ਕਾਰਨ ਗੱਡੀਆਂ 'ਚ ਦਿੱਕਤ ਆ ਰਹੀ ਹੈ। ਸੋ ਇਹ ਚੀਜ਼ਾਂ ਧਿਆਨ ਰੱਖਣ ਨਾਲ ਤੁਹਾਡੀ ਗੱਡੀ ਦਾ ਇੰਜਣ ਲੰਬਾ ਸਮਾਂ ਚੱਲੇਗਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ।